DPC ਪਾਈ ਆ। ਪਹਿਲੀ ਗੱਲ ਤਾਂ ਕੋਈ ਅੱਜ ਤੱਕ ਤੁਸੀਂ ਦੇਖਦੇ ਹੋ, ਵੀਡੀਓ ਬਣਾਉਂਦੇ ਹੋ, ਕਿਤੇ ਵੀ ਉੱਪਰਲੀ ਮੰਜ਼ਿਲ ਤੇ DPC ਨਹੀਂ ਕਿਸੇ ਨੇ ਪਾਈ।
ਹਾਂਜੀ। ਠੀਕ ਹੈ ਬਾਈ। ਹਾਂ, ਆਪਾਂ ਜ਼ਿਆਦਾਤਰ ਹਾਂ ਕਈ ਕੋਠੀ, ਕਿਸੇ ਕੋਠੀ ਦੇ ਵਿੱਚ ਵੀ ਲਗਭਗ ਹੁੰਦੀ ਹੋਈ ਨਹੀਂ।
ਦੇਖਿਓ ਤੁਸੀਂ। ਹਾਂ, ਹੁੰਦੀ ਨਹੀਂ ਆ। ਇਹਦੇ ਆਪਾਂ DPC ਪਾਈ ਆ ਦੋ ਇੰਚ ਮੋਟੀ, ਤੇ ਉੱਤੇ ਇਹਦੇ ਲੁੱਕ ਪੇਪਰ ਪਾਇਆ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਉੱਪਰ ਲੁੱਕ ਪੇਪਰ ਪਾਇਆ।
ਹਾਂ, ਇਹ ਆਪਾਂ ਦੇਖੀ ਨਾ ਜਿਵੇਂ ਰੂੜੀ ਪਈ ਆ, ਇਹਦੇ ਪਾਣੀ ਜੋ ਤਰਾਈ ਕਰਨਗੇ ਵਾਧੂ ਡੁੱਲੂਗਾ।
ਹਾਂਜੀ
ਇਹਦੇ ਗਿੱਲਾ ਜਿਹੜੀ ਮੰਨ ਲਓ ਵੀ ਇੱਥੋਂ ਤੱਕ ਆ ਜਾਂਦੀ ਆ।
ਹਾਂਜੀ, ਪੱਥਰ ਦੀ ਤਿਆਰੀ ਹੈ। ਹਾਂਜੀ ਬਾਈ, ਸਲਾਬ ਚੜ ਜਾਂਦੀ।
ਕੋਠੀਆਂ ਦੇਖਦੇ ਆ ਪੱਥਰ ਲਾਉਂਦੇ ਲਾਉਂਦੇ ਚੜ ਜਾਂਦੀ।
ਹਾਂ,
ਹੁਣ ਇਹਦਾ ਨਾ ਬਈ ਇੱਥੇ ਹੀ, ਅਹ, ਖਤਮ ਹੋ ਜਾਊਗਾ ਇਹ ਥੱਲੇ ਥੱਲੇ।
ਠੀਕ ਹੈ ਬਾਈ, ਬਹੁਤ ਵਧੀਆ ਉਪਰਾਲਾ ਹੈ। ਕਹਿਣ ਦਾ ਮਤਲਬ ਵੀ ਉੱਪਰ ਵਾਲੇ ਪੋਰਸ਼ਨ ਦੇ ਉੱਤੇ ਆਪਾਂ ਨੂੰ ਇਹ ਹੁੰਦਾ ਵੀ ਪੰਜ ਇੰਚੀ ਕੰਧਾਂ ਕੱਢ ਦਿਓ, ਕੋਈ ਦਿੱਕਤ ਨਹੀਂ।
ਹਾਂ, ਹੁਣ ਇੱਥੇ ਲਾ ਲਾ ਵੀ ਇਹਨੂੰ ਬਾਰਡਰ ਲਕੋ ਲੂਗਾ।
ਹਾਂ, ਇਹਨੂੰ ਬਾਰਡਰ ਲਕੋ ਲੂਗਾ।
ਹਾਂ,
ਤੇ ਵੈਸੇ ਇਹ ਇੱਕ ਪ੍ਰੋਟੈਕਸ਼ਨ ਹੈਗੀ ਪਾਣੀ ਉੱਪਰ ਜਾਣ ਦੀ, ਸਲਾਬ ਜਾਣ ਦੀ।
ਪ੍ਰੋਟੈਕਸ਼ਨ ਆ। ਹਾਂ, ਚਾਹੇ ਇਹਨੂੰ ਰੰਗ ਨਾਲ ਦੀ ਨਾਲ ਹੀ ਕਰ ਲਓ।
ਦਿਖਾ ਦਿਓ ਬਾਈ, ਆਹ ਦੇਖੋ ਇੱਥੇ ਜਿੰਨਾ ਕੁ ਪਾਣੀ ਤੁਸੀਂ ਪਾਇਆ ਵੀ ਹੋਇਆ, ਐਦੂ ਗਾਹਾਂ ਨਹੀਂ ਗਿਆ ਹਨਾ।
ਹੂੰ।
ਠੀਕ ਹੈ ਬਾਈ, ਠੀਕ ਹੈ। ਤੇ ਬਹੁਤ ਵਧੀਆ ਬਾਈ ਇਹ ਵੀ ਉਪਰਾਲਾ ਹੈ। ਆਪਣਾ ਬਾਈ ਇਹੀ ਮਕਸਦ ਹੁੰਦਾ ਵੀ ਆਪਣੇ ਭਰਾ ਜਿਹੜੇ ਦੇਖਣ ਵਾਲੇ ਹੁੰਦੇ ਆ, ਇੱਕ ਠੇਕੇਦਾਰ ਦਾ ਤਜਰਬਾ, ਇੱਕ ਮਕਾਨ ਮਾਲਕ ਦਾ ਜਿੰਨਾ ਕੁ ਤਜਰਬਾ ਹੁੰਦਾ ਤੇ ਇੱਕ ਆਰਕੀਟੈਕਟ ਦਾ ਤਜਰਬਾ, ਜਿੰਨੇ ਵੀ ਭਰਾ ਇੱਥੇ ਕੰਮ ਕਰਦੇ ਹੁੰਦੇ ਨੇ, ਕੋਈ ਪਲੰਬਰ, ਇਲੈਕਟ੍ਰੀਸ਼ਨ, ਉਹਨਾਂ ਦਾ ਤਜਰਬਾ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਤਾਂ ਕਿ ਘਰ ਬਣਾਉਣ ਦੇ ਵਿੱਚ ਤੁਹਾਨੂੰ ਸੁਖਾਲਾ ਹੋਵੇ ਤੇ ਉਹਨਾਂ ਦੀ ਕੋਈ ਨਾ ਕੋਈ ਗੱਲ ਤੁਹਾਨੂੰ ਚੰਗੀ ਲੱਗੇ, ਤੁਸੀਂ ਆਪਣੇ ਘਰ ਦੇ ਵਿੱਚ ਯੂਜ਼ ਕਰ।